ਇਸ ਕਰਕੇ ਬ੍ਰੈਸਕਨ ਮਦਦ ਰੱਖੀ ਜੀ ਵੀ ਸਾਡੇ ਇਥੇ ਥਾਣਾ ਬਦਨੀ ਦੇ ਏਰੀਏ ਚ ਪਿੰਡ ਬੁੱਟਰਕਲਾ ਉਹਦੇ ਚ ਇੱਕ ਨਜਾਇਜ਼ ਜਿਹੜਾ ਉਹ ਨੈਸ਼ ਸ਼ੈਡਾਉ ਕੇਂਦਰ ਚੱਲਦਾ ਸੀ ਜਿਹਦੀ ਸੂਚਨਾ ਮਾਣਜੋਗੇ ਏਡੀਸੀ ਸਾਹਿਬ ਮੋਗਾ ਨੂੰ ਮਿਲੀ ਸੀ ਉਹਨਾਂ ਨੇ ਆਪਣੀ ਟੀਮ ਨਾਲ ਲੈ ਕੇ ਨਾਲ ਡਾਕਟਰ ਸਾਹਿਬ ਦੀ ਟੀਮ ਲੈ ਕੇ ਉੱਥੇ ਉਹਨਾਂ ਨੇ ਰੇਡ ਕੀਤਾ ਸੀ ਜਿਨ੍ਹਾਂ ਨੂੰ ਚੈੱਕ ਕੀਤਾ ਸੀ ਤੇ ਨਾਲ ਉਥੇ ਸਾਡੇ ਪੁਲਿਸ ਪਾਰਟੀ ਸਾਡੇ ਮੁਖੀ ਥਾਣਾ ਜਿਹੜੇ ਬਦਨੀ ਕਲਾ ਸੀ ਉਹਦੇ ਵਿੱਚ ਉਹਨਾਂ ਨੂੰ ਕੁੱਲ 60 ਦੇ ਕਰੀਬ ਜਿਹੜੇ ਸੀਗੇ ਉਹ ਵਿਅਕਤੀ ਇਥੇ ਨਾਹਾਂ ਡਾਕੂ ਕੇਂਦਰ ਚੋਂ ਹਾਜ਼ਰ ਮਿਲੇ ਸੀ ਤੇ ਜਿਨ੍ਹਾਂ ਦੇ ਵਿੱਚ ਜਿਹੜੇ ਜ਼ਿਆਦਾ ਸੀਗੇ ਇਹਦੇ ਵਿੱਚ ਨਸ਼ੇ ਦੇ ਵਿੱਚ ਦਲਦਲ ਦੇ ਫਸੇ ਹੋਏ ਉਹਨਾਂ ਨੂੰ ਕਰੀਬ 27 ਬੰਦਿਆਂ ਨੂੰ ਉਹਨਾਂ ਨੇ ਜਿਹੜਾ ਸਾਡਾ ਸਰਕਾਰੀ ਸੈਂਟਰ ਜਨੇਰ ਉਹਦੇ ਵਿੱਚ ਉਹਨਾਂ ਨੇ ਦਾਖਲ ਕਰਵਾਇਆ ਬਾਕੀਆਂ ਨੂੰ ਉਹਨਾਂ ਦੇ ਪਰਿਵਾਰ ਬੁਲਾ ਕੇ ਤੇ ਉਹਨਾਂ ਨੂੰ ਘਰੋ ਘਰੀ ਭੇਜਿਆ ਉਹਦੇ ਵਿੱਚ ਬਾਅਦ ਚ ਇਹਨਾਂ ਨੇ ਇਹ ਸੂਚਨਾ ਮਿਲੀ ਸੀ ਵੀ ਇਹਨਾਂ ਦੀ ਬਹੁਤ ਕੁੱਟਮਾਰ ਕਰਕੇ ਤੇ ਤਸ਼ੱਦਦ ਕਰਦਿਆ ਤੇ ਉਹਨਾਂ ਨੇ ਮੰਨਿਆ ਨਾਲ ਤੇ ਅਤਿਆਚਾਰ ਕੀਤਾ ਜਾ ਰਿਹਾ ਹੈ ਉਹਨਾਂ ਦੇ ਵਿੱਚ ਹੀ ਵਿੱਚੋਂ ਜਿਹੜਾ ਇੱਕ ਸਾਡੇ ਬਰਿੰਦਰਪਾਲ ਸਿੰਘ ਸੀ ਇਹ ਮੋਗੇ ਦੇ ਇਹਨਾਂ ਦਾ ਅਸੀਂ ਬਿਆਨ ਲਿਖ ਕੇ ਉਸ ਜਿਹੜੇ ਗੈਰ ਕਾਨੂੰਨੀ ਇਹ ਤੁੰਦਾ ਚਲਾ ਰਹੇ ਸੀ ਉਹਨਾਂ ਨੇ ਖਰਾਬ ਅਧੀ ਕਰ ਵੀ ਕੀਤੀ ਹੈ ਜਿਨ੍ਹਾਂ ਦੇ ਵਿੱਚ ਜਿਹੜੇ ਮੁੱਖ ਜਿਹੜੇ ਦੋਸ਼ੀ ਨੇ ਉਹ ਅਜੇ ਕੁਮਾਰ ਹੈ ਇਹ ਸਮਰਾਲੇ ਦੇ ਆ ਤੇ ਇੱਕ ਸੰਜੀਵ ਰੋੜਾ ਮੋਗੇ ਦਾ ਤੇ ਅਜੇ ਕੁਮਾਰ ਦਾ ਪਰਿਵਾਰ ਉਹਨਾਂ ਦੇ ਵਿੱਚ ਜਗਿੰਦਰ ਸਿੰਘ ਉਹਦੇ ਫਾਦਰ ਨੇ ਤੇ ਕਰਤਾਰ ਸਿੰਘ ਉਹਦਾ ਬ੍ਰਦਰ ਹੈ ਇਹ ਇਹਨਾਂ ਨੇ ਉੱਥੋਂ ਆ ਕੇ ਇੱਥੇ ਇੱਕ ਇਹ ਆਪਣਾ ਅੱਡਾ ਬਣਾ ਕੇ ਜਿੱਥੇ ਲੋਕਾਂ ਨੂੰ ਜਿਹੜਾ ਇਸ ਤੋਂ ਪੈਸੇ ਲੈ ਕੇ ਤੇ ਇਹ ਇਹਦੀ ਆੜ੍ਹਤ ਦੇ ਵਿੱਚ ਲੋਕਾਂ ਦੀ ਕੁੱਟਮਾਰ ਕਰਦੇ ਸੀਗੇ ਤੇ ਇਹਦੇ ਵਿੱਚ ਜਦੋਂ ਅਸੀਂ ਇਹਨਾਂ ਦੇ ਪਿਛਲੇ ਦਿਨਾਂ ਦੇ ਵਿੱਚ ਅਸੀਂ ਜਿਹੜੇ ਚਾਰ ਵਿਅਕਤੀ ਜਿਹੜੇ ਸੀ ਇਹਨਾਰੇ ਮੇਨ ਜਿਹੜੇ ਮੁੱਖ ਦੋਸ਼ੀ ਸੀਗੇ ਉਹ ਗ੍ਰਿਫਤਾਰ ਕਰ ਲਏ। ਉਹਨਾਂ ਦੇ ਵਿੱਚ ਅਜੀਤ ਕੁਮਾਰ ਹੈ ਇੱਕ ਇਹਦਾ ਬ੍ਰਦਰ ਹੈਗਾ ਕਰਤਾਰ ਸਿੰਘ ਇਹਦੇ ਫਾਦਰ ਨੇ ਜਗਿੰਦਰ ਸਿੰਘ ਇੱਕ ਮਨਦੀਪ ਸਿੰਘ ਜਿਹੜਾ ਸੀ ਉਹ ਲਿਜਾਣਾ ਦਾ ਹੈਗਾ। ਇਹ ਚਾਰ ਬੰਦਿਆਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਅਸੀਂ ਉਹ ਪੇਸ਼ ਅਦਾਲਤ ਕਰ ਰਹੇ ਹਾਂ ਤੇ ਇਹਨਾਂ ਦਾ ਜਿਹੜਾ ਪੁਰਾਣਾ ਰਿਕਾਰਡ ਹੈ ਉਹ ਵੀ ਕਾਫੀ ਮਤਲਬ ਕ੍ਰਿਮੀਨਲ ਹੈ ਕਿਉਂਕਿ ਇਹਨਾਂ ਦੇ ਦੇ ਫਾਦਰ ਜਿਹੜਾ ਕਰਤਾਰ ਸਿੰਘ ਹੈਗਾ ਇਹ ਇਹਦੇ ਖਿਲਾਫ ਵੀ ਮਕਦਮਾ ਦਰਜ ਹੈ ਇਹਦੇ ਫਾਦਰ ਦਿਗੰਦਰ ਦੇ ਖਿਲਾਫ ਵੀ ਤਿੰਨ ਚਾਰ ਮਕਦਮੇ ਨੇ ਜਿਹੜਾ ਅਜੇ ਹੈ ਉਹਦੇ ਖਿਲਾਫ ਵੀ ਕਰੀਬ ਚਾਰ ਦੇ ਨੇੜੇ ਮਕਦਮੇ ਦਰਜ ਨੇ ਜਿਨ੍ਹਾਂ ਦੇ ਵਿੱਚ ਐਨਡੀਪੀਐਸ ਐਕਟ ਦੇ ਮਕਦਮੇ ਵੀ ਹੈਗੇ ਆ ਤੇ ਅਸਲਾ ਵੀ ਇਹਨਾਂ ਕੋਲ ਬਰਾਮਦ ਹੋਇਆ ਹੈ ਭਲੇ ਉਥੇ ਸਾਫ ਦਿੰਦਾ ਵੀ ਇਹ ਜਿਹੜਾ ਇਹ ਕ੍ਰਿਮੀਨਲ ਨੇਚਰ ਦੇ ਆਦਮੀ ਸੀ ਜਿਨ੍ਹਾਂ ਨੇ ਇੱਥੇ ਆ ਕੇ ਅੱਡਾ ਬਣਾ ਕੇ ਤੇ ਲੋਕਾਂ ਨੂੰ ਕੁੱਟਮਾਰ ਕਰਕੇ ਉਹਨਾਂ ਤੋਂ ਪੈਸੇ ਲੈ ਰਹੇ ਸੀ ਇਹ ਕਿੰਨੀ ਦੇਰ ਤੋਂ ਅਜਿਹਾ ਜਿੰਨੇ ਚੱਲਦੇ ਸੀ ਇਹ ਕੇਸ ਤੋਂ ਕਰੀ 5-6 ਮਹੀਨੇ ਪਹਿਲਾਂ ਦਾ ਇੱਥੇ ਇਹਨਾਂ ਨੇ ਇੱਕ ਕਿਰਾਏ ਤੇ ਮਕਾਨ ਲੈ ਕੇ ਉਹਦੇ 'ਚ ਸੈਂਟਰ ਚਾਲੂ ਕੀਤਾ ਸੀ ਇਹਨਾਂ ਦਾ ਕੋਈ ਹੋਰ ਵੀ ਪ੍ਰੋਜੈਕਟ ਸੀ ਉਹਨਾਂ ਨੇ ਇਹ ਵੀ ਕਹਿੰਦੇ ਜੀ ਕਿਸ ਤਰ੍ਹਾਂ ਇਹਨਾਂ ਨੇ ਉਹ ਵੀ ਬਾਗਲੇ ਏਰੀਆ ਦੇ ਵਿੱਚ ਇੱਥੇ ਨਹੀਂ ਨਹੀਂ ਇੱਥੇ ਦੇਖੋ ਆਪਣੇ ਏਰੀਆ ਦੇ ਵਿੱਚ ਇਹੀ ਬੰਦੇ ਸੀ ਜਿਹਨਾਂ ਦੇ ਅਸੀਂ ਇਹਨਾਂ ਦੇ ਨਾਲ ਇੱਕ ਸਬੰਧਤ ਇੱਕ ਲਿਧਾਣੇ ਦੇ ਵਿੱਚ ਇੱਕ ਰਪਾਲੋਂ ਪਿੰਡ ਦੇ ਵਿੱਚ ਵੀ ਇੱਕ ਸੈਂਟਰ ਚੱਲਦਾ ਜਿਹਨੂੰ ਇੱਕ ਕਿਰਤਾ ਬਾਬਾ ਚਲਾਉਂਦਾ ਉੱਥੋਂ ਵੀ ਅਸੀਂ ਦੋ ਬੰਦੇ ਜਿਹੜੇ ਉਹ ਬਰਾਮਦ ਕਰਾਏ ਸੀਗੇ ਤੇ ਅਸੀਂ ਉਹ ਉਹ ਵੀ ਜਿਹੜਾ ਇਸ ਕੇਸ ਦੇ ਵਿੱਚ ਜਿਹੜਾ ਦੋਸ਼ੀ ਨਾਮਜ਼ਦ ਕੀਤਾ ਸਰ ਇਹ ਜਗਰ ਵੀ ਇਹ ਵੀ ਕਿ ਜਿਹੜੇ ਬੰਦੇ ਤੁਸੀਂ ਨਸ਼ਾ ਚੋਣ ਦੇ ਵਿੱਚ ਤੋਂ ਚੜਾਏ ਸੀਗੇ ਬਾਅਦ ਚੋਂ ਉਹ ਕੁਝ ਲੋ ਜਿਹੜਾ ਇਹਨੂੰ ਕੈਨੇਰਦੀ ਕੀਤਾ ਗਿਆ ਸੀ ਹਸਪਤਾਲ ਦੇ ਲਈ ਉਹਨਾਂ ਨੂੰ ਕਿਡਨਾਪ ਕੀਤਾ ਗਿਆ ਸੀ ਉਹਨਾਂ ਨੂੰ ਇੱਥੋਂ ਜਾ ਕੇ ਛੁਡਾਇਆ ਸੀ ਉਹਨਾਂ ਦੇ ਕੋਲੋਂ ਕੁਝ ਉਹ ਆਪ ਵੀ ਛੁੱਟ ਕੇ ਆ ਗਏ ਸੀ ਉਹਨਾਂ ਦੇ ਵਿੱਚ ਗੁਰਪ੍ਰੀਤ ਜੱਸਾ ਹੈਗਾ ਜਿਹੜਾ ਮਰਿੰਡੇ ਦਾ ਉਹ ਵੀ ਸਾਡੇ ਕੋਲੇ ਆਇਆ ਸੀ ਅਸੀਂ ਉਹਨਾਂ ਦੇ ਮੈਡੀਕਲ ਕਰਵਾਏ ਆ ਉਹਨਾਂ ਨੂੰ ਅਸੀਂ ਬਾਹਰ ਇਹਨਾਂ ਨੇ ਗੱਡੀਆਂ ਖੜੀਆਂ ਕੀਤੀਆਂ ਸੀਗੀਆਂ ਮੁਗਾ ਰੋਡ ਦੇ ਉੱਤੇ ਉੱਥੇ ਉਹਨਾਂ ਨੂੰ ਛੁਡਾ ਕੇ ਤੇ ਗੱਡੀਆਂ ਤੇ ਫਿਰ ਉਹ ਲੈ ਗਏ ਸੀ ਕੁਝ ਲੜਕੇ ਵੀ ਮੌਜੂਦ ਮਿਲ ਸੀ ਇਹ ਇਹ ਵੀ ਸੂਚਨਾ ਸਾਨੂੰ ਉਹਨਾਂ ਨੇ ਦਿੱਤੀ ਸੀਗੀ ਪਟੇ ਦੇ ਬਾਰੇ ਪਰ ਉਹਨਾਂ ਰਹਿਣ ਨੂੰ ਇਹ ਤੱਕ ਕੋਈ ਪੂਰਾ ਐਡਰੈਸ ਨਹੀਂ ਮਿਲ ਸਕੇ ਵੀ ਉਹਨਾਂ ਦਾ ਕੋਈ ਐਡਰੈਸ ਹੋਵੇ ਤੇ ਉਹਨਾਂ ਦੇ ਪਰਿਵਾਰ ਕੋਲ ਪਹੁੰਚ ਗਏ ਤੇ ਉਹਨਾਂ ਦੀਆਂ ਜਿਹੜੀਆਂ ਮੌਤ ਬਾਰੇ ਜਾਣਕਾਰੀਆਂ ਫਿਰ ਕੀਤੀ ਜਾਵੇ ਜੇ ਇਸ ਬਾਰੇ ਸਾਨੂੰ ਕਲੀਅਰ ਨਹੀਂ ਹੋਇਆ ਜਦੋਂ ਹੋਇਆ ਤਾਂ ਉਹਦੇ ਬਾਰੇ ਸਾਨੂੰ ਅਖਰਦਸ ਇਹ ਕਿੰਨੇ ਜਾਂ ਗਲਾਮਾਬਦ ਦੀ ਇਹ ਹੁਣ ਤੱਕ ਕਰੀਬ 19 ਪਰਸੈਂਟ ਦੇ ਵਿੱਚ ਜਿਹੜੇ ਸੀ ਉਹ ਸਾਡੇ ਕਿਉਂ ਸ਼ਾਮ ਲਏ ਸਾਰੇ ਫੜੇਗੇ ਨਹੀਂ ਚਾਰ ਆਂ ਨਹੀਂ ਫੜੇਗੇ ਚਾਰ ਆਂ ਨਹੀਂ ਸੀ ਜਿਹਨੇ ਮੇਨ ਮੁੱਖ ਦੋਸ਼ੀ ਸੀ ਉਹ ਫੜੇਗਾ